ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਅੱਜ ਆਪਣੀ ਵੀਡੀਓ ਹੈਗੀ ਹੈ beauty ਨਾਲ ਰਿਲੇਟਡ। ਅੱਜ ਆਪਾਂ ਇੱਕ ਨਾ pack ਬਣਾ ਰਹੇ ਹਾਂ ਜੋ ਕਿ ਬਹੁਤ ਹੀ ਕਾਰਗਰ ਆ, ਜੋ ਕਿ ਗਰਮੀ ਦਾ ਇੰਨਾ ਦੇਖ ਲਓ ਵੀ ਗਰਮੀ ਦਾ ਮੌਸਮ ਆ ਗਿਆ ਤੇ ਗਰਮੀ 'ਚ ਜਿਹੜਾ ਕਿ ਆਪਾਂ ਨੂੰ ਇਹ pack ਆ ਜਿਹੜਾ ਸਾਰਿਆਂ ਨੂੰ ਲਾਉਣਾ ਚਾਹੀਦਾ। ਜਿਹੜੀ ਆਪਣੀ skin ਆ ਬਹੁਤ ਜ਼ਿਆਦਾ ਡੱਲ ਹੋ ਜਾਂਦੀ ਆ, ਟੈਨਿੰਗ ਹੋ ਜਾਂਦੀ ਤੇ ਡੱਲ ਹੋ ਜਾਂਦੀ ਆ, ਉੱਧਰੋਂ ਟੈਨਿੰਗ ਹੋ ਜਾਂਦੀ ਆ, ਠੀਕ ਆ ਨਾ। ਤੇ ਉਹ ਨਾ ਮਤਲਬ ਕਿ ਐਵੇਂ ਨਾ ਇੱਥੋਂ ਆ ਕਾਲੀ ਕਾਲੀ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਆਪਾਂ ਨੂੰ ਐਵੇਂ ਚਿਪ ਚਿਪ ਜੇ ਹੁੰਦੀ ਰਹਿੰਦੀ ਆ। ਤੇ ਹੁਣ ਰੋਜ਼ ਤਾਂ ਆਪਾਂ ਵੀ ਨਹੀਂ ਪਾਰਲਰ ਜਾ ਸਕਦੇ, ਮਹੀਨੇ ਮੱਸਿਆ ਵੀ ਨਹੀਂ ਜਾ ਸਕਦੇ, ਕਿਉਂਕਿ ਕਈ ਮੇਰੇ ਵਰਗੀਆਂ ਭੈਣਾਂ ਹੈਗੀਆਂ ਜਿਹੜੀਆਂ ਜਿਨ੍ਹਾਂ ਨੂੰ ਮਤਲਬ ਕਾਸਮੈਟਿਕ ਚੀਜ਼ਾਂ ਸੂਟ ਹੀ ਨਹੀਂ ਕਰਦੀਆਂ। ਉਹਨਾਂ ਲਈ ਅੱਜ ਆਪਾਂ ਆਪਾਂ ਘਰੇਲੂ ਜੀ Home remedy ਦੱਸਾਂਗੇ, ਜਿਹਦੇ ਨਾਲ ਤੁਹਾਡੀ skin ਆ ਜਿਹੜੀ ਬਹੁਤ ਸੋਹਣੀ ਹੋ ਜੂਗੀ, ਸੌਫਟ ਹੋ ਜੂਗੀ, ਸ਼ਾਈਨ ਕਰੂਗੀ, ਗਲੋ ਕਰੂਗੀ। ਤੇ ਉਹ ਨਾਰਮਲ ਜਿਹੀਆਂ ਆਪਣੀ ਰਸੋਈ 'ਚ ਪਈਆਂ ਜਿਹੜੀਆਂ ਚੀਜ਼ਾਂ, ਉਹ ਹੀ ਆ ਆਪਣੇ ਘਰੇ ਜਿਹੜੀਆਂ ਆਮ ਹੀ ਚੀਜ਼ਾਂ ਪਈਆਂ ਹੁੰਦੀਆਂ, ਉਹਨਾਂ ਨਾਲ ਹੀ ਆਪਾਂ ਉਹ ਚੀਜ਼ਾਂ ਜਿਹੜੀਆਂ ਤੁਹਾਨੂੰ ਦੱਸਾਂਗੇ ਸਾਰੀਆਂ। ਦੋ ਤੋਂ ਤਿੰਨ ਚੀਜ਼ਾਂ ਜਿਹੜੀਆਂ ਕਿ ਆਪਾਂ ਨੂੰ ਚਾਹੀਦੀਆਂ ਤੇ ਆਪਾਂ ਉਹਦੇ ਨਾਲ ਜਿਹੜਾ ਕਿ ਇਹ pack ਤਿਆਰ ਕਰਦੇ ਹਾਂ, ਠੀਕ ਆ। ਚਲੋ ਜੀ, ਆਪਾਂ ਹੁਣ ਤੁਹਾਨੂੰ ਦਿਖਾਉਣੇ ਆ ਉਹ pack ਕੀ ਆ ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਤੇ ਕਿਵੇਂ ਕਿਵੇਂ ਯੂਜ਼ ਕਰਨੀਆਂ, ਠੀਕ ਆ। ਚਲੋ ਜੀ, ਆ ਜਾਓ ਹੁਣ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਇੱਕ ਕੌਲੀ ਲੈ ਲੈਣੀ ਆ ਤੁਸੀਂ, ਠੀਕ ਆ। ਕੌਲੀ ਤੁਸੀਂ ਕੋਈ ਵੀ ਲੈ ਸਕਦੇ ਆ, ਕੱਚ ਦੀ ਲੈ ਸਕਦੇ ਆ, ਸਟੀਲ ਦੀ, ਪਲਾਸਟਿਕ ਦੀ, ਜਿਹੜੀ ਵੀ ਤੁਹਾਡੇ ਕੋਲੇ। ਇੱਕ ਚਮਚ ਆਪਾਂ ਇਹਦੇ 'ਚ ਵੇਸਣ ਪਾਉਣਾ। ਵੇਸਣ ਤੁਸੀਂ ਘਰ ਦਾ, ਜਿਵੇਂ ਕਿਸੇ ਨੇ ਘਰ ਦਾ ਪਿਹਾਇਆ ਹੁੰਦਾ ਉਹ ਵੀ ਪਾ ਸਕਦੇ ਆ, ਮਾਰਕੀਟ ਵਾਲਾ ਉਹ ਵੀ ਪਾ ਸਕਦੇ ਹੋ, ਠੀਕ ਆ। ਕਿਉਂਕਿ ਤਕਰੀਬਨ ਸਾਰਿਆਂ ਦੇ ਘਰੇ ਵੇਸਣ ਤਾਂ ਹੁੰਦਾ ਹੀ ਹੁੰਦਾ, ਇਸ ਕਰਕੇ ਆਪਾਂ ਉਹਦੇ 'ਚ ਕੀ ਪਾ ਲੈਣਾ, ਵੇਸਣ। ਦੂਸਰੀ ਚੀਜ਼ ਆਪਾਂ ਤੁਹਾਨੂੰ ਦੱਸ, ਹਾਂਜੀ, ਆਪਾਂ ਵੇਸਣ ਲੈ ਲੈਣਾ, ਠੀਕ ਆ। ਤੇ ਥੋੜ੍ਹੀ ਜਿਹੀ ਆਪਾਂ ਦਹੀਂ ਲੈਣੀ ਆ। ਦਹੀਂ ਆਪਾਂ ਮਤਲਬ ਕਿ ਐਵੇਂ ਘਰ ਦੀ ਵੀ ਲੈ ਸਕਦੇ ਤੁਸੀਂ ਤੇ ਬਾਜ਼ਾਰ ਵਾਲੀ ਵੀ ਲੈ ਸਕਦੇ ਆ, ਪਰ ਦਹੀਂ ਜਿੰਨਾ ਖੱਟਾ ਹੋਊਗਾ ਉਨਾ ਹੀ ਜ਼ਿਆਦਾ, ਕਿਉਂਕਿ ਤੁਹਾਨੂੰ ਪਤਾ ਹੀ ਆ ਦਹੀਂ ਆ ਜਿਹੜਾ ਉਹ ਆਪਣੀ skin ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਆ, ਠੀਕ ਆ। ਤੇ ਐਵੇਂ ਆਪਾਂ ਇਹਨੂੰ ਮਿਕਸ ਕਰ ਲੈਣਾ। ਜੇ ਤਾਂ ਤੁਹਾਡੀ skin ਨੂੰ ਨਿੰਬੂ ਸੂਟ ਕਰਦਾ, ਤੁਸੀਂ ਇੱਕ ਤੋਂ ਦੋ ਬੂੰਦਾਂ ਜਿਹੜੀਆਂ ਕਿ ਇਹਦੇ 'ਚ ਨਿੰਬੂ ਦੇ ਰਸ ਦੀਆਂ ਪਾ ਸਕਦੇ ਹੋ। ਜੇਕਰ ਨਹੀਂ ਸੂਟ ਕਰਦਾ ਤਾਂ ਤੁਸੀਂ ਉਸ ਚੀਜ਼ ਨੂੰ ਸਕਿੱਪ ਕਰ ਸਕਦੇ ਹੋ, ਠੀਕ ਆ। ਹੁਣ ਆਪਾਂ ਇੱਕ ਚੁਟਕੀ ਐਵੇਂ ਕਸਤੂਰੀ ਹਲਦੀ ਪਾਉਣੀ ਹੈ, ਇੱਕ ਚੁਟਕੀ, ਠੀਕ ਆ। ਜ਼ਿਆਦਾ ਨਹੀਂ ਪਾਉਣੀ ਗੀ, ਕਿਉਂਕਿ ਗਰਮੀ ਆ ਨਾ, ਤਾਂ ਗਰਮ ਸਰਦੀ 'ਚ ਤਾਂ ਵੱਧ ਪੈ ਜੇ ਕੋਈ ਗੱਲ ਨਹੀਂ, ਪਰ ਗਰਮੀ 'ਚ ਇਹ ਜਿਹੜੀ ਕਿ ਇੱਕ ਚੁਟਕੀ ਪਾਇਆ ਕਰੋ। ਇਹ ਕੋਈ ਵੀ pack ਲਗਾਉਣੇ ਆ ਤੁਸੀਂ, ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਠੀਕ ਆ। ਜਦੋਂ ਚੰਗੀ ਤਰ੍ਹਾਂ ਮਿਕਸ ਹੋ ਗਿਆ, ਫਿਰ ਆਪਾਂ ਇਹਨੂੰ ਕੀ ਆਪਣੇ skin ਤੇ ਅਪਲਾਈ ਕਰਨਾ, ਆਪਣੇ ਫੇਸ ਤੇ। ਉਹ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਅਪਲਾਈ ਕਰਨਾ। ਜੇ ਤੁਹਾਡੇ ਕੋਲ ਦਹੀਂ ਨਹੀਂ ਹੈਗਾ ਤਾਂ ਤੁਸੀਂ ਇਸ ਚੀਜ਼ 'ਚ ਦੁੱਧ ਵੀ ਪਾ ਸਕਦੇ ਹੋ, ਠੀਕ ਆ। ਐਵੇਂ ਦਾ ਨਾ ਆਪਾਂ ਇੱਕ ਥਿੱਕ ਜਿਹਾ ਪੇਸਟ ਤਿਆਰ ਕਰ ਲੈਣਾ, ਠੀਕ ਆ। ਐਵੇਂ ਦਾ ਦੇਖੋ ਤੁਸੀਂ।
ਨਾ ਤਾਂ ਜ਼ਿਆਦਾ ਪਤਲਾ ਹੋਵੇ, ਨਾ ਜ਼ਿਆਦਾ ਸੰਘਣਾ ਹੋਵੇ, ਠੀਕ ਹੈ। ਐਵੇਂ ਦਾ ਇੱਕ ਪੇਸਟ ਤਿਆਰ ਕਰ ਲੈਣਾ। ਉਸ ਤੋਂ ਬਾਅਦ ਇਹ ਆਪਾਂ ਆਪਣੇ ਫੇਸ ਤੇ ਅਪਲਾਈ ਕਰਨਾ। ਹਾਂਜੀ, ਫਿਰ ਆਪਣਾ ਚਿਹਰਾ ਕੀ ਹੈ ਜਿਹੜਾ ਕੀ ਹੈ ਤੁਸੀਂ ਨਾਰਮਲ ਪਾਣੀ ਨਾਲ ਪਹਿਲਾਂ ਸਾਫ਼ ਕਰ ਲੈਣਾ। ਜਦੋਂ ਨਾਰਮਲ ਪਾਣੀ ਨਾਲ ਸਾਫ਼ ਕਰ ਲਿਆ, ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਆਹ ਵਾਲਾ pack ਜਿਹੜਾ ਆਪਾਂ ਤਿਆਰ ਕੀਤਾ ਹੋਇਆ, ਇਹਨੂੰ ਆਪਦੇ ਫੇਸ ਤੇ ਲਗਾਉਣਾ। ਪਹਿਲਾਂ ਥੋੜਾ ਥੋੜਾ ਲਗਾਉਣਾ, ਠੀਕ ਆ। ਆਹ ਦੇਖੋ, ਪਹਿਲਾਂ ਇੰਨਾ ਕੁ ਲਗਾ ਕੇ ਤੁਸੀਂ ਇਹਦੀ ਮਸਾਜ ਕਰਨੀ ਆ ਪੰਜ ਤੋਂ ਦਸ ਮਿੰਟ ਐਵੇਂ ਇਸੇ ਚੀਜ਼ ਨਾਲ ਹੀ। ਡਸਟਿੰਗ ਦੇਖਿਓ ਤੁਸੀਂ ਨਾ, ਇੱਕਦਮ ਲਾਉਣ ਤੋਂ ਬਾਅਦ ਤੁਸੀਂ ਰਿਜ਼ਲਟ ਨਾਲ ਦੀ ਨਾਲ ਹੀ ਤੁਹਾਨੂੰ ਪਤਾ ਲੱਗੂਗਾ। ਤੁਸੀਂ ਇਹਨੂੰ ਡੇਲੀ ਰੂਟੀਨ 'ਚ ਵੀ ਯੂਜ਼ ਕਰ ਸਕਦੇ ਹੋ ਤੇ ਹਫ਼ਤੇ ਬਾਅਦ ਵੀ ਯੂਜ਼ ਕਰ ਸਕਦੇ ਹੋ। ਜਿਹੜੀ skin ਆ ਤੁਹਾਡੀ, ਡਸਟਿੰਗ ਆ ਜਿਹੜੀ skin ਦੇ ਵਿੱਚ, ਉਹ ਪੂਰੀ ਤਰ੍ਹਾਂ ਨਾਲ ਜਿਹੜੀ ਕਿ ਸਾਫ਼ ਹੋ ਜੂਗੀ, ਕਿਉਂਕਿ ਵੇਸਣ ਦਾ ਤਾਂ ਆਪਾਂ ਨੂੰ ਪਤਾ ਹੀ ਆ ਵੀ ਕਿੰਨੇ ਜ਼ਿਆਦਾ ਫਾਇਦੇ ਆ। ਦਹੀਂ ਵੀ ਜਿਹੜਾ ਕਿ ਆਪਣੇ ਇੱਕ ਕਲੀਨਰ ਦਾ ਕੰਮ ਕਰਦਾ ਆਪਣੀ skin ਤੇ। ਹਲਦੀ ਜਿਹੜੀ ਕਿ ਉਹ ਐਂਟੀਬਾਇਓਟਿਕ ਹੁੰਦੀ ਹੈ, ਪਰ ਲਿਓ ਜ਼ਿਆਦਾ ਕਸਤੂਰੀ। ਜੇ ਨਹੀਂ ਹੈਗੀ ਤੁਸੀਂ ਮਾਰਕੀਟ ਵਾਲੀ ਯੂਜ਼ ਕਰ ਸਕਦੇ ਹੋ ਜਿਹੜੀ ਆਮ ਘਰ ਵਿੱਚ ਆਪਣੇ ਹੁੰਦੀ ਆ, ਪਰ ਜੇ ਮੈਂ ਤਾਂ ਜ਼ਿਆਦਾ ਕਹੂੰਗੀ ਵੀ ਤੁਸੀਂ ਕਸਤੂਰੀ ਹਲਦੀ ਹੀ ਯੂਜ਼ ਕਰਿਆ ਕਰੋ ਆਪਦੇ ਫੇਸ ਲਈ, ਖਾਸ ਕਰਕੇ skin ਤੇ। ਨਾਰਮਲ ਜੀ ਮਸਾਜ ਕਰਨੀ, ਨਾਰਮਲ ਜਿਹੇ ਸਟੈਪ ਨਾਲ, ਕੋਈ ਆਏ ਨਹੀਂ ਵੀ ਆਪਾਂ ਨੂੰ ਹਾਂ ਆਉਂਦੇ ਨਹੀਂ ਹੈਗੇ, ਆਪ ਕਿਵੇਂ ਕਰਾਂਗੇ, ਠੀਕ ਆ। ਐਵੇਂ ਕਰਕੇ ਆਏ ਦੇਖੋ, ਇੱਥੇ ਇੱਥੇ ਐਵੇਂ ਰਾਊਂਡ ਜਿਹਾ ਕਰ ਸਕਦੇ ਆਪਾਂ, ਇੱਥੇ ਐਵੇਂ ਨੋਜ਼ ਤੇ ਆ ਦੇਖੀ ਜਾਏ ਤੁਸੀਂ ਨਾ, ਇਹ ਡਸਟ ਆਪਣੇ ਆ ਜਿਹੜੀ ਚੀਜ਼ ਹੈ ਨਾ, ਇਹਨੂੰ ਤੁਸੀਂ ਦੇਖਿਓ ਬਾਅਦ ਚੋਂ ਆਪਦੀ ਕਿੰਨਾ ਜ਼ਿਆਦਾ ਇਹ ਨਾ ਮੈਲ ਵਾਲਾ। ਇਹੀ ਤੁਸੀਂ ਚੀਜ਼ ਆ ਜਿਹੜੀ ਆਪਦੀ ਗਰਦਨ ਤੇ ਵੀ ਕਰ ਸਕਦੇ ਹੋ, ਆਪਦੀ ਨੈਕ ਤੇ ਵੀ ਕਰ ਸਕਦੇ ਹੋ। ਵੇਸਣ ਵਾਲਾ ਜਿਹੜਾ face pack ਆ, ਡੇਲੀ ਤੁਸੀਂ ਯੂਜ਼ ਕਰੋਗੇ ਤੇ ਇਹਦੇ ਨਾਲ ਜਿਹੜੀ ਕਿ skin ਆ ਤੁਹਾਡੀ ਗਰਮੀ ਗਰਮੀ, ਕੋਈ ਤੁਹਾਨੂੰ ਫੇਸ਼ੀਅਲ ਦੀ, ਕੋਈ ਕਲੀਨ ਅਪ ਦੀ ਕੁਛ ਨਹੀਂ ਲੋੜ ਪਊਗੀ। ਇੱਕ ਤਰ੍ਹਾਂ ਦਾ ਕਲੀਨ ਅਪ ਫੇਸ਼ੀਅਲ ਟਾਈਪ ਹੀ ਹੋ ਜਾਂਦਾ। ਕਿਸੇ ਵੀ ਟਾਈਪ ਦੀ skin ਹੋਵੇ, ਤੁਸੀਂ ਇਹ ਚੀਜ਼ ਨੂੰ ਜਿਹੜੀ ਯੂਜ਼ ਕਰ ਸਕਦੇ ਹੋ।
ਜੇਕਰ ਕਿਸੇ ਦੀ skin ਨੂੰ ਨਿੰਬੂ ਸੂਟ ਕਰਦਾ ਤਾਂ ਉਹ ਨਿੰਬੂ ਪਾਵੇ, ਉਹਦਾ Result ਆ ਜਿਹੜਾ ਤੁਹਾਨੂੰ ਬਲੀਚ ਦੀ ਟਾਈਪ ਮਿਲੂਗਾ, ਜਿਵੇਂ ਤੁਸੀਂ ਬਲੀਚ ਕਰੀ ਹੁੰਦੀ ਆ। ਇੱਕ ਐਕਸਪੈਰੀਮੈਂਟ ਆਪਾਂ ਆਪਣੇ ਫੇਸ ਤੇ ਹੋਰ ਕਰ ਰਹੇ ਹਾਂ, ਮੈਨੂੰ ਲਗਾਤਾਰ ਹੋ ਗਿਆ ਮਹੀਨਾ ਕੁ ਹੋ ਗਿਆ ਕਰ ਰਹੀ ਨੂੰ, ਪਰ ਜਿਸ ਦਿਨ ਹੀ ਮੈਨੂੰ Result ਮਿਲੂਗਾ ਮੈਂ ਉਹ ਚੀਜ਼ ਤੁਹਾਡੇ ਨਾਲ ਸ਼ੇਅਰ ਕਰੂੰਗੀ, ਓਨਾ ਚਿਰ ਨਹੀਂ ਗਾ, ਠੀਕ ਆ। ਕਿਉਂਕਿ ਜਦੋਂ ਮੈਨੂੰ Result ਜਿੰਨਾ ਚਿਰ ਨਹੀਂ ਮਿਲਦਾ ਉਸ ਚੀਜ਼ ਦਾ, ਆਪਾਂ ਉਹ ਚੀਜ਼ ਤੁਹਾਨੂੰ ਦੱਸਦੇ ਨਹੀਂ, ਕਿਉਂਕਿ ਆਪਾਂ ਤੁਹਾਨੂੰ ਉਹ ਚੀਜ਼ ਦੱਸਦੇ ਨੇ ਜਿਹੜਾ ਖੁਦ ਆਪਣੇ ਤੇ ਐਕਸਪੈਰੀਮੈਂਟ ਕੀਤਾ ਹੁੰਦਾ, ਜਿਹਦਾ Result ਆ ਜਿਹੜਾ ਕਿ ਸੌ ਪਰਸੈਂਟ ਹੁੰਦਾ। ਇਹਨਾਂ ਚੀਜ਼ਾਂ ਦਾ Result ਆ ਜਿਹੜਾ ਨਾਰਮਲ, ਇਹ ਚੀਜ਼ਾਂ ਕੋਈ ਐ ਨਹੀਂ ਵੀ ਆਪਾਂ ਨੂੰ ਸਾਈਡ ਇਫੈਕਟ ਕਰਨਗੀਆਂ ਜਾਂ ਜ਼ਿਆਦਾ ਮਹਿੰਗੀਆਂ ਹੀ ਇਹ, ਤਕਰੀਬਨ ਹੀ ਹਰ ਘਰ ਵਿੱਚ ਆਪਣੀ ਰਸੋਈ ਵਿੱਚ ਪਈਆਂ ਹੀ ਹੁੰਦੀਆਂ। ਥੋੜ੍ਹਾ ਜਿਹਾ ਆਪਾਂ ਨੂੰ ਟਾਈਮ ਦੇਣ ਦੀ ਲੋੜ ਆ ਆਪਣੀ skin ਨੂੰ, ਬਸ ਟਾਈਮ ਤਾਂ ਫਿਰ ਦੇਣਾ ਹੀ ਪਊਗਾ, ਚਲੋ ਠੀਕ ਆ ਨਾ। ਇੰਨਾ ਕੁ ਟਾਈਮ ਤਾਂ ਤੁਸੀਂ ਆਪਣੇ ਵਾਸਤੇ ਸਾਰੀਆਂ ਭੈਣਾਂ ਜ਼ਰੂਰ ਕੱਢਿਆ ਕਰੋ ਆਪਦੀ skin ਲਈ। ਲਓ ਜੀ, ਹੁਣ ਆਪਾਂ ਦੇਖੋ ਆਹ ਸਾਰਾ ਕਰ ਲਿਆ ਨਾ ਜਦੋਂ ਆਪਾਂ, ਤਾਂ ਹੁਣ ਆਪਾਂ ਨਾਰਮਲ ਪਾਣੀ ਨਾਲ ਜਿਹੜਾ ਕਿ ਆਪਣਾ ਫੇਸ ਆ ਵਾਸ਼ ਕਰ ਲਾਂਗੇ। ਇੱਕ ਵਾਰੀ ਆਪਾਂ ਵਾਸ਼ ਕਰਕੇ ਆਉਣੇ ਆ। ਹਾਂਜੀ, ਦੇਖੋ ਹੁਣ ਆਪਣਾ ਨਾ ਫੇਸ ਜਿਹੜਾ ਸਾਫ਼ ਕਰਿਆ ਜਾਂਦਾ, ਦੇਖੋ ਧੋ ਜਾਂਦਾ ਆਪਾਂ ਪਾਣੀ ਨਾਲ ਸਿੰਪਲ ਮਸਾਜ ਕਰਕੇ।
ਹਾਂ, ਮੈਂ ਤਾਂ
ਤੇ ਹੁਣ ਆਪਾਂ ਕੀ ਕਰਨਾ, ਹੁਣ ਜਿਹੜਾ ਇਹੀ ਆਪਣੇ ਕੋਲ ਵੇਸਣ ਸੀਗਾ ਜਿਹੜਾ, ਠੀਕ ਆ, ਇਹਦਾ ਆਪਾਂ pack ਦੀ ਤਰ੍ਹਾਂ ਲਗਾਉਣਾ, ਦਸ ਤੋਂ ਪੰਦਰਾਂ ਮਿੰਟ ਆਪਾਂ ਰੱਖਣਾ, ਠੀਕ ਆ।
ਨੰਬਰ ਲਾ ਦੇ
ਹੁਣ ਆਪਾਂ ਮਸਾਜ ਨਹੀਂ ਕਰਨੀ ਇਹਦੇ ਨਾਲ। ਜਿਹੜਾ ਆਪਣਾ ਫੇਸ ਆ ਦੇਖੋ ਕਿੰਨਾ ਸੌਫਟ ਸੌਫਟ ਤੇ ਸਾਫ਼ ਸਾਫ਼ ਹੋ ਗਿਆ, ਠੀਕ ਆ।
ਨੰਬਰ ਲਾ ਕੇ ਕਹਿੰਦਾ ਜੀ ਪੰਜ ਫੁੱਟ ਦੀ।
ਹੁਣ ਆਪਾਂ ਨਾ ਇਹੀ pack ਆ ਜਿਹੜਾ
ਹਾਂ,
ਲਗਾਉਣਾ ਬਸ।
ਬਾ ਵਧੀਆ। ਵਾਈਟ ਨਹੀਂ ਹੈ, ਸਿਲਵਰ ਦੀ ਲੱਗਦੀ ਹੈ। ਆਹ ਉੱਤੇ ਵਾਈਟ ਦੀ ਲੱਗੀ ਹੋਈ ਹੈ। ਵਾਈਟ ਆ ਉੱਤੇ, ਉਹ ਟਿਊਬਾਂ ਦਾ ਚਾਨਣ ਪੈਂਦਾ ਤਾਂ ਲੱਗਦਾ। ਹੂੰ ਹੂੰ ਹਾਂ
ਲਓ ਜੀ, ਦੇਖੋ,
ਹਾਂ।
ਠੀਕ ਆ, ਇਹ pack ਆ ਜਿਹੜਾ ਆਪਾਂ ਐਵੇਂ ਲਗਾ ਲੈਣਾ ਤੇ ਇਹਨੂੰ ਦਸ ਤੋਂ ਪੰਦਰਾਂ ਮਿੰਟ ਆਪਾਂ ਰੱਖਾਂਗੇ।
ਹਾਂ।
ਜਦੋਂ ਥੋੜਾ ਨਾ ਤਾਂ ਜ਼ਿਆਦਾ ਡਰਾਈ ਵੀ ਨਹੀਂ ਕਰਨਾ, ਠੀਕ ਆ, ਵੀ ਜ਼ਿਆਦਾ ਸੁੱਕ ਜੇ ਇੰਨਾ ਨਹੀਂ ਸੁਕਾਉਣਾ ਆਪਾਂ, ਸੋ ਨਾਰਮਲ ਜਾਂ ਵੀ ਦਸ ਕੁ ਮਿੰਟ ਰੱਖ ਕੇ ਤੁਸੀਂ ਦਸ ਤੋਂ ਪੰਦਰਾਂ ਮਿੰਟ ਰੱਖ ਕੇ ਬਸ ਤੁਸੀਂ ਫੇਸ ਆ ਜਿਹੜਾ ਆਪਦਾ ਸੌਫਟ ਪਾਣੀ ਨਾਲ, ਨਾਰਮਲ ਸਿੰਪਲ ਪਾਣੀ ਨਾਲ ਜਿਹੜਾ ਕੀ ਆ ਧੋ ਲੈਣਾ, ਨਾ ਗਰਮ ਨਾਲ ਧੋਣਾ ਨਾ ਠੰਡੇ ਨਾਲ ਧੋਣਾ, ਠੀਕ ਆ।
ਹਾਂ, ਤੇ ਪਰਸੋਂ ਰਾਤ ਹੀ ਫਿਰ ਮੈਂ ਜਾਇਆ।
ਬਸ ਜਿਹੜਾ ਆਪਣਾ ਨਾਰਮਲ ਟੂਟੀਆਂ 'ਚ ਪਾਣੀ ਆਉਂਦਾ ਹੁੰਦਾ ਉਸੇ ਪਾਣੀ ਨਾਲ ਆਪਾਂ ਜਿਹੜਾ ਫੇਸ ਆ ਧੋ ਲੈਣਾ।
ਹੈਂ?
ਲਓ ਜੀ,
ਆਪਣੇ ਨਹੀਂ, ਮੋਟਰਸਾਈਕਲ ਤੇ ਜਾਵਾਂਗੇ, ਮੋਟਰਸਾਈਕਲ ਤੇ ਜਾਵਾਂਗੇ, ਕੋਈ ਗੱਲ ਨਹੀਂ। ਹੈਂ? ਚੱਕਰ ਤਾਂ ਕੀ ਹੈ? ਚਲ ਕੋਈ ਨਹੀਂ, ਦੱਸ ਦੀ ਮੈਨੂੰ।
ਨੰਬਰ ਹੈਗਾ ਆਪਣਾ।
ਲਓ ਜੀ,
ਤਰਸੇਮ ਸਿੰਘ, ਕੀ ਨਾਮ ਉਹਦਾ? ਜਸਦੀਪ।
ਠੀਕ ਆ। ਹੁਣ ਆਪਾਂ ਲਾ ਲਿਆ, ਦਸ ਪੰਦਰਾਂ ਮਿੰਟ ਆਪਾਂ ਰੱਖਾਂਗੇ, ਫਿਰ ਆਪਾਂ ਜਿਹੜਾ ਕਿ ਫੇਸ ਆਪਣਾ ਧੋਵਾਂਗੇ। ਤੇ ਜਿਹੜਾ ਆਪਣੇ ਕੋਲ ਬਚ ਗਿਆ ਇਹ ਆਪਾਂ ਹੱਥਾਂ ਤੇ ਆਪਦੀ ਮਸਾਜ ਕਰਕੇ ਤੇ ਆਪਦੇ ਹੱਥ ਵਾਸ਼ ਕਰ ਲੈਂਦੇ ਆ, ਠੀਕ ਆ, ਓਕੇ।
ਹਾਂ, ਬਾਹਰ।
ਚਲੋ ਜੀ, ਧੋ ਕੇ ਆਪਾਂ ਤੁਹਾਨੂੰ ਦਿਖਾਵਾਂਗੇ ਆਪਣੀ skin ਆ ਜਿਹੜੀ ਕਿਵੇਂ ਦੀ ਹੋ ਗਈ ਆ। ਲਓ ਜੀ, ਦੇਖੋ ਹੁਣ ਆਪਾਂ ਨਾ ਸਾਰਾ ਫੇਸ ਆ ਜਿਹੜਾ pack ਲਗਾਇਆ ਸੀ, ਧੋਤਾ ਸੀ, ਦੇਖੋ ਤੁਸੀਂ। ਆਪਾਂ ਨਹਾ ਨੂਹ ਕੇ ਆ ਗਏ ਸੀ ਵਿਹਲੇ ਹੋ ਕੇ, ਤੇ ਹੁਣ ਦੇਖੋ ਤੁਸੀਂ। ਤੇ ਉਮੀਦ ਕਰਦੀ ਤੁਹਾਨੂੰ ਵਧੀਆ ਲੱਗਿਆ ਹੋਣਾ ਇਹ pack, ਤੇ ਸਾਰੀਆਂ ਭੈਣਾਂ ਜ਼ਰੂਰ ਟਰਾਈ ਕਰਕੇ ਦੇਖਿਓ, ਠੀਕ ਆ। ਤੇ ਟਰਾਈ ਕਰਕੇ ਕਮੈਂਟ ਜ਼ਰੂਰ ਦੱਸਿਓ, Result ਸੌ ਪਰਸੈਂਟ ਮਿਲੂਗਾ। ਤੇ ਇਹ ਕੋਈ ਨਹੀਂ ਹੈਗਾ, ਇਸ ਚੀਜ਼ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਨਾਰਮਲੀ ਆਪਣੇ ਘਰ ਵਿੱਚ ਜਿਹੜੀ ਪਈ ਚੀਜ਼ ਆ ਇਹ ਆਪਾਂ ਲਾਉਣੇ, ਕਿਉਂਕਿ ਇਹ ਆਪਾਂ ਚੀਜ਼ਾਂ ਖਾਂਦੇ ਵੀ ਹੈਗੇ ਆਪਣੀ ਰਸੋਈ 'ਚ ਵੀ, ਕੋਈ ਪੈਸਾ ਨਹੀਂ ਲੱਗਣਾਗਾ। ਤੇ ਜਿਹੜਾ Result ਆ ਬਾ ਕਮਾਲ ਦਾ ਹੋਗਾ, ਲੋਕ ਪੁੱਛਣਗੇ ਤੁਹਾਨੂੰ ਵੀ ਕੀ ਲਾਉਂਦੇ। ਤੁਸੀਂ ਇਹਨੂੰ ਯੂਜ਼ ਕਰੋ ਇੱਕ ਹਫ਼ਤਾ ਲਗਾਤਾਰ, ਜਦੋਂ ਤੁਸੀਂ ਯੂਜ਼ ਕਰੋਗੇ ਨਾ ਤੁਹਾਨੂੰ ਆਪਣੇ ਆਪ ਹੀ ਪਤਾ ਲੱਗੂਗਾ ਵੀ ਹਾਂ ਵਾਕਿਆ ਹੀ ਇਹ ਕੋਈ ਚੀਜ਼ ਆ। ਚਲੋ ਠੀਕ ਆ, ਓਕੇ ਜੀ, ਬਾਏ। ਅੱਜ ਲਈ ਇੰਨਾ ਹੀ ਕਾਫੀ ਆ।